ਮੈਂ ਤੁਹਾਨੂੰ ਇੱਕ ਵਿੱਚ ਵਾਲੀ ਗੱਲ ਦੱਸਦਾ, ਮੈਂ ਖੁਦ ਜ਼ੋਂਬੀ ਬਣਿਆ ਹੋਇਆ ਪਹਿਲਾਂ।
Jombies ਦਾ ਜਿਹੜਾ ਮੇਕਅਪ ਹੈ, ਪਹਿਲਾਂ ਤਾਂ ਬਹੁਤ ਡਰਾਵਨਾ ਹੈ ਨਾ, ਸੋ ਉਹਨੂੰ ਕੈਰੀ ਕਿਵੇਂ ਕੀਤਾ ਤੁਸੀਂ ਸਾਰੇ?
ਦੋ ਢਾਈ ਘੰਟੇ ਮੇਕਅਪ ਹੋਣ ਲਈ ਲੱਗਦੇ ਸੀਗੇ ਤੇ ਪੂਰਾ ਦਿਨ ਉਹ ਭੁੱਖਾ ਰਹਿੰਦਾ ਸੀ, Liquid Diet ਲੈਂਦਾ ਸੀ, ਉਹ ਵੀ ਸਟ੍ਰੋ ਰਾਹੀਂ ਜੇ ਲੈਂਦਾ ਸੀ ਕੋਈ।
ਤੇ ਇੰਨੇ ਸਾਰੇ Jombies, ਤੁਸੀਂ ਸਾਰੇ ਜਣੇ ਇਕੱਠੇ ਹੁੰਦੇ ਸੀ, ਕੋਈ ਸੱਟ ਪੇਟ ਨਹੀਂ ਲੱਗੀ? ਕਿਉਂਕਿ ਬਹੁਤ ਰਿਸਕੀ ਸੀਗਾ, ਇੱਕ ਦੂਜੇ 'ਚ ਟੱਕਰਾਂ ਖਾ ਰਹੇ ਆ, ਕਿਤੇ ਡਿੱਗ ਰਿਹਾ ਕੋਈ, ਕਿੱਧਰ ਨੂੰ ਆ ਰਿਹਾ। Jombies ਦੇ ਨਾਲ ਕਾਮੇਡੀ ਦੇਖਣ ਨੂੰ ਮਿਲੀ ਹੈ ਨਾ, ਲਾਸਟ ਤੇ Jombies ਤੋਂ ਤੁਸੀਂ ਡਰੇ ਹੋ?
ਹਾਂਜੀ ਮੈਮ, ਮੈਂ ਤੁਹਾਨੂੰ ਇੱਕ ਵਿੱਚ ਵਾਲੀ ਗੱਲ ਦੱਸਦਾ, ਮੈਂ ਖੁਦ ਜ਼ੋਂਬੀ ਬਣਿਆ ਹੋਇਆ ਪਹਿਲਾਂ।
ਓ ਮਾਈ ਗॉड। ਅੱਛਾ, ਮੈਂ ਤੁਹਾਡੇ ਤੋਂ ਫਿਰ ਜ਼ਰੂਰ ਐਕਸਪੀਰੀਅੰਸ ਜਾਨਣਾ ਚਾਹੂੰਗੀ ਕਿ ਇਹ Jombies ਦਾ ਜਿਹੜਾ ਮੇਕਅਪ ਹੈ, ਪਹਿਲਾਂ ਤਾਂ ਬਹੁਤ ਡਰਾਵਨਾ ਹੈ ਨਾ, ਸੋ ਉਹਨੂੰ ਕੈਰੀ ਕਿਵੇਂ ਕੀਤਾ ਤੁਸੀਂ ਸਾਰਿਆਂ ਨੇ?
ਉਹ ਮੈਮ ਹੁਣ ਸਾਡੇ ਘੱਟ ਸੀਗਾ, ਕਈਆਂ ਦੇ ਜ਼ਿਆਦਾ ਸੀਗਾ, ਇੱਕ ਮੁੰਡੇ ਦੇ ਪੂਰੇ ਮੂੰਹ ਤੇ ਸੀਗਾ, ਉਹਨੂੰ ਦੋ ਢਾਈ ਘੰਟੇ ਮੇਕਅਪ ਹੋਣ ਲਈ ਲੱਗਦੇ ਸੀਗੇ ਤੇ ਪੂਰਾ ਦਿਨ ਉਹ ਭੁੱਖਾ ਰਹਿੰਦਾ ਸੀ, Liquid Diet ਲੈਂਦਾ ਸੀ, ਉਹ ਵੀ ਸਟ੍ਰੋ ਰਾਹੀਂ ਜੇ ਲੈਂਦਾ ਸੀ ਕੋਈ। ਬਾਕੀ ਸਹੀ ਸੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਤੇ ਉਹ ਫਿਲਮ ਦਾ ਸੈੱਟ ਬੜਾ ਘੈਂਟ ਸੀ। ਤੇ ਉਹ ਤੋਂ ਪਹਿਲਾਂ ਇੱਕ ਵਰਕਸ਼ਾਪ ਹੋਈ ਸੀ ਜ਼ੋਂਬੀਆਂ ਦੀ ਦਸ ਪੰਦਰਾਂ ਦਿਨਾਂ ਦੀ, ਉਹਦੇ ਵਿੱਚ ਪੂਰਾ ਟ੍ਰੇਨਡ ਕੀਤਾ ਗਿਆ ਸਾਹਿਲ ਸਰ ਤੇ ਰਾਹੁਲ ਸਰ।
ਜਿਹੜੀ ਜਿਹੜੀ ਤੁਹਾਡੀ ਬਾਡੀ ਲੈਂਗੁਏਜ ਸੀਗੀ, ਉਹਦੇ ਬਾਰੇ ਵੀ ਮੈਨੂੰ ਜ਼ਰੂਰ ਦੱਸਿਓ।
ਬਾਡੀ ਲੈਂਗੁਏਜ ਬਾਰੇ ਉਹੀ ਤੁਹਾਨੂੰ ਦੱਸ ਰਿਹਾ ਵੀ ਦਸ ਤੋਂ ਪੰਦਰਾਂ ਦਿਨਾਂ ਦੀ ਸਾਡੀ ਟ੍ਰੇਨਿੰਗ ਹੋਈ ਸੀਗੀ ਪਹਿਲਾਂ, ਉਹਦੇ ਵਿੱਚ ਸਾਨੂੰ ਸਿਖਾਇਆ ਗਿਆ ਸੀਗਾ ਵੀ ਕਿਹੜੇ ਕਿਹੜੇ ਸਟੈਪ ਨੇ, ਕਾਰਨ ਕੀ ਆ ਜ਼ੋਂਬੀ ਬਣਨ ਦਾ, ਲੱਛਣ ਕੀ ਨੇ, ਸਾਰਾ ਕੁਝ ਦੱਸਿਆ ਗਿਆ ਸੀ ਉਹਦੇ ਬਾਰੇ।
ਓਕੇ, ਸੋ ਸਾਨੂੰ ਵੀ ਜ਼ਰੂਰ ਦੱਸੋ ਕਿਵੇਂ Jombies ਜਿਹੜੇ ਬਣੇ ਹੈ ਨਾ, ਕਿਉਂਕਿ ਅਸੀਂ ਜਿਵੇਂ ਦੇਖਿਆ ਅੱਜ ਵੀ ਦੁੱਧ ਤੋਂ ਪ੍ਰੋਬਲਮ ਕ੍ਰੀਏਟ ਹੋਈ ਹੈ ਸਾਰਿਆਂ ਨੂੰ।
ਹਾਂਜੀ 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 ਫਿਲਮ ਦੇ ਵਿੱਚ ਤਾਂ ਦੁੱਧ ਰਾਹੀਂ ਆ ਤੇ ਇਹਨਾਂ ਨੇ ਇੱਕ ਵਾਇਰਸ ਹੋਰ ਦੱਸਿਆ ਸੀਗਾ ਜਿਹੜਾ ਐਮਾਜ਼ੋਨ ਦੇ ਜੰਗਲਾਂ 'ਚ ਕੀੜੀਆਂ ਤੇ ਬਿੱਲੀਆਂ ਦੇ ਵਿੱਚ ਪਾਇਆ ਗਿਆ ਉਹ। ਹਾਂਜੀ, ਮੱਕੜੀਆਂ 'ਚ ਵੀ ਪਾਇਆ ਜਾਂਦਾ ਉਹ। ਆਪਣੀ ਫਿਲਮ ਦੇ ਵਿੱਚ ਦੁੱਧ ਤੋਂ ਫੈਲਿਆ ਜੀ।
ਓਕੇ, ਸੋ ਇੱਕ ਚੀਜ਼ ਹੋਰ, ਜਦੋਂ Jombies, ਇੰਨੇ ਸਾਰੇ Jombies, ਤੁਸੀਂ ਸਾਰੇ ਜਣੇ ਇਕੱਠੇ ਹੁੰਦੇ ਸੀ, ਕੋਈ ਸੱਟ ਪੇਟ ਨਹੀਂ ਲੱਗੀ? ਕਿਉਂਕਿ ਬਹੁਤ ਰਿਸਕੀ ਸੀਗਾ, ਇੱਕ ਦੂਜੇ 'ਚ ਟੱਕਰਾਂ ਖਾ ਰਹੇ ਆ, ਕਿਤੇ ਡਿੱਗ ਰਿਹਾ ਕੋਈ, ਕਿੱਧਰ ਨੂੰ ਆ ਰਿਹਾ ਕੋਈ, ਹੈ ਨਾ?
ਹਾਂਜੀ, ਲੱਗੀਆਂ ਨੇ। ਸ਼ੈਲਰ ਵਾਲੇ ਸੀਨ ਦੇ ਵਿੱਚ ਉਹ ਬੋਰੀਆਂ ਸਿੱਟਦੇ ਨੇ ਮੀਨੂ ਭਾਜੀ ਤੋਂ, ਉਹ ਇੱਕ ਕੁੜੀ ਦੇ ਉੱਤੇ ਭਰੀ ਹੋਈ ਬੋਰੀ ਡਿੱਗ ਗਈ ਸੀ ਸੱਚੀ, ਉਹਦੀ ਧੌਣ ਤੇ ਵੱਜੀ ਸੀ। ਤੇ ਆਹ ਹਵੇਲੀ ਵਾਲੇ ਸੀਨ ਦੇ ਵਿੱਚ ਜਦੋਂ ਇੱਕ ਦੂਜੇ ਦੇ ਉੱਤੇ ਡਿੱਗਦੇ ਉਦੋਂ ਵੀ ਕਈਆਂ ਦੇ ਲੱਗੀਆਂ ਨੇ ਸੱਟਾਂ, ਪਰ ਟੈਕਨੀਕਲੀ ਡਿੱਗਦੇ ਸੀਗੇ, ਕੋਸ਼ਿਸ਼ ਇਹੀ ਸੀਗੀ, ਪੂਰੀ ਪ੍ਰੋਟੈਕਸ਼ਨ ਵੀ ਹੁੰਦੀ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਮਾੜੀ ਮੋਟੀ ਸੱਟ ਲੱਗ ਜਾਂਦੀ ਹੈ ਉਹਦੇ।
ਹਾਂ, ਲੇਕਿਨ ਅੱਛਾ, ਇਹਦੇ ਲਈ ਵੀ ਤੁਹਾਨੂੰ ਟ੍ਰੇਨਡ ਕੀਤਾ ਸੀ- ਗਿਆ ਸੀਗਾ, ਰਾਈਟ?
ਪੂਰੀ ਪਹਿਲਾਂ ਪੂਰੀ ਟ੍ਰੇਨਿੰਗ ਹੋਈ ਸੀਗੀ ਵੀ ਜਿਹੜੇ ਜਿਹੜੇ ਸੀਕੁਐਂਸ ਨੇ ਉਹਦੇ ਅਕੋਰਡਿੰਗ ਸਾਨੂੰ ਟ੍ਰੇਨਡ ਕੀਤਾ ਗਿਆ ਸੀਗਾ ਤੇ ਉਹੀ ਚੀਜ਼ਾਂ ਸੀਗੀਆਂ ਵੀ ਸੱਟ ਕੋਈ ਨਾ ਲੱਗੇ। ਸੀਨਾਂ ਦੇ ਅਕੋਰਡਿੰਗ ਸਾਡੀ ਪੂਰੀ ਟ੍ਰੇਨਿੰਗ ਹੁੰਦੀ ਰਹੀ ਆ ਪਹਿਲਾਂ ਵੀ ਆਹ ਸੀਨ ਆ, ਇਹਦੇ 'ਚ ਆਹ ਆਰਟਿਸਟ ਯੂਜ਼ ਹੋਣਗੇ, ਜਿਹੜਾ ਮਤਲਬ ਫਿਜ਼ੀਕਲੀ ਸਟਰੋਂਗ ਸੀਗਾ ਉਹਨਾਂ ਨੂੰ ਥੱਲੇ ਰੱਖਦੇ ਸੀਗੇ, ਬਾਕੀਆਂ ਨੂੰ ਥੋੜ੍ਹਾ ਸਾਈਡ 'ਤੇ ਰੱਖਦੇ ਸੀਗੇ ਜਿਹੜੇ ਬੰਦੇ।
So overall experience was good?
ਬਹੁਤ ਵਧੀਆ, ਬਹੁਤ ਵਧੀਆ ਮੈਮ।
ਮਤਲਬ ਤੁਹਾਨੂੰ ਤੁਸੀਂ ਬਹੁਤ ਸਾਰੇ ਕੈਰੈਕਟਰਸ ਬਟ ਆਬਵੀਅਸ ਪਲੇ ਕਰਦੇ ਹੋਵੋਗੇ, ਹੈ ਨਾ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਸਪੋਰਟਿੰਗ ਰੋਲ ਵਜੋਂ, ਰਾਈਟ? ਲੇਕਿਨ Jombies ਦਾ ਐਕਸਪੀਰੀਅੰਸ ਵੀ ਮੈਂ ਜਾਨਣਾ ਚਾਹੂੰਗੀ, ਬੜਾ ਖਤਰਨਾਕ ਜਿਹਾ ਕੰਮ ਸੀਗਾ, ਸਾਰਾ ਸਿਨੇਮਾ ਹਿਲਾਤਾ ਤੁਸੀਂ ਅੱਜ।
ਹਾਂਜੀ ਹਾਂਜੀ ਉਹ ਫਿਰ ਉਹੀ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਤਾਂ ਉਹਨਾਂ ਬਾਰੇ ਪੂਰੀ ਜਰਨੀ ਪੜ੍ਹੀ, ਉਹਨਾਂ ਦਾ ਇਤਿਹਾਸ ਪੜ੍ਹਿਆ ਵੀ ਮਤਲਬ ਸ਼ੁਰੂ ਕਿੱਥੋਂ ਹੁੰਦਾ ਜ਼ੋਂਬੀ, ਤੇ ਉਹ ਤੋਂ ਬਾਅਦ ਫਿਰ ਲੱਛਣ ਦੱਸੇ ਨੇ, ਮਰਦਾ ਕਿਵੇਂ ਆ, ਇਹ ਸਾਰੀਆਂ ਚੀਜ਼ਾਂ ਦੱਸੀਆਂ ਨੇ ਸਾਨੂੰ, ਕਿਉਂਕਿ ਉਹਦਾ ਦਿਮਾਗ ਨਹੀਂ ਹੁੰਦਾ, ਵਾਇਰਸ ਹੀ ਕੰਟਰੋਲ ਕਰਦਾ ਉਹਨੂੰ, ਬੰਦਾ ਆਪਣੇ ਹੱਥ ਪੈਰ ਉਵੇਂ ਯੂਜ਼ ਨਹੀਂ ਕਰ ਸਕਦਾ। ਤੇ ਜਦੋਂ ਤੁਸੀਂ ਦੇਖਿਆ ਹੋਣਾ ਜਦੋਂ ਬੰਦਾ ਟਰਾਂਸਫਾਰਮ ਹੁੰਦਾ, ਮਤਲਬ ਇਨਸਾਨ ਤੋਂ ਜ਼ੋਂਬੀ ਬਣਦਾ, ਉਹ ਟਰਾਂਸਫਾਰਮੇਸ਼ਨ 'ਤੇ ਬਹੁਤ ਕੰਮ ਹੋਇਆ। ਕੁਛ ਕੁ ਆਰਟਿਸਟਾਂ ਤੁਸੀਂ ਫਿਲਮ ਦੇ ਵਿੱਚ ਦੇਖੀ ਹੋਣਾ ਟਰਾਂਸਫਾਰਮੇਸ਼ਨ, ਉਹਦੇ 'ਤੇ ਬਹੁਤ ਜ਼ਿਆਦਾ ਕੰਮ ਹੋਇਆ, ਸਾਰਿਆਂ ਦੀ ਅੱਡੋ ਅੱਡ ਸੀਗੀ ਉਹ। ਇੱਕ ਇਕਬਾਲ ਆ ਮੁੰਡਾ ਜਿਹੜਾ ਬੱਸ ਦੇ ਵਿੱਚ ਆ ਕੇ ਅਟੈਕ ਕਰਦਾ, ਉਹਦੀ ਬਹੁਤ ਸੋਹਣੀ ਸੀਗੀ, ਉਹਦੀ ਐਕਟਿੰਗ ਵੀ ਵਧੀਆ ਸੀ ਤੇ ਉਹਦੀ ਟਰਾਂਸਫਾਰਮੇਸ਼ਨ ਵੀ ਬਹੁਤ ਵਧੀਆ ਸੀਗੀ।
ਸੋ ਬਹੁਤ ਵਧੀਆ ਕੰਮ ਸੀਗਾ ਤੁਹਾਡਾ, ਗॉड ਬਲੈਸ you.